ਲੂਹ ਹੋ ਗਿਆ, ਘਰ ਵੀ ਲੂਹ ਹੋ ਗਿਆ ਓਏ। ਮੋੜ ਤੇ ਸੀਗਾ ਘਰ, ਮੋੜ ਤੇ tanker ਫਟਿਆ।
ਕਦੋਂ ਦੀ?
ਬੀਤੀ ਰਾਤ ਦਸ ਵਜੇ ਦੇ ਕਰੀਬ Hoshiarpur ਜਲੰਧਰ ਰੋਡ ਤੇ ਪਿੰਡ ਮੰਡਿਆਲਾ ਨੇੜੇ LPG ਗੈਸ ਨਾਲ ਭਰਿਆ ਇੱਕ tanker ਬ/ਲਾਸਟ ਹੋ ਗਿਆ। ਜਾਣਕਾਰੀ ਅਨੁਸਾਰ ਉੱਥੋਂ ਗੁਜ਼ਰ ਰਹੀ ਇੱਕ ਮਹਿੰਦਰਾ ਪਿਕਅਪ ਗੱਡੀ ਨਾਲ ਇਹ tanker ਟਕਰਾ ਗਿਆ ਅਤੇ ਪਲਟ ਗਿਆ, ਜਿਸ ਤੋਂ ਬਾਅਦ tanker 'ਚੋਂ gas ਤੇਜ਼ੀ ਨਾਲ ਰਿਸਣ ਲੱਗੀ ਤੇ ਆਸ-ਪਾਸ ਦੇ ਇਲਾਕਿਆਂ ਵਿੱਚ ਫੈਲ ਗਈ ਅਤੇ ਭਿਆਨਕ ਅੱਗ ਲੱਗ ਗਈ, ਜਿਸ ਨਾਲ ਜਾ ਰਹੇ ਵਾਹਨਾਂ ਅਤੇ ਘਰਾਂ ਵਿੱਚ ਅੱਗ ਲੱਗ ਗਈ। ਲੋਕਾਂ ਦੇ ਅਨੁਸਾਰ ਅੱਗ ਤੇਜ਼ੀ ਨਾਲ ਫੈਲ ਗਈ ਅਤੇ ਘਰਾਂ ਵਿੱਚ ਰੱਖੇ ਕੁਝ gas ਸਿਲੰਡਰ ਵੀ ਫਟ ਗਏ। ਘਟਨਾ ਵਿੱਚ ਆਸ-ਪਾਸ ਦੀਆਂ ਦੁਕਾਨਾਂ ਅਤੇ ਘਰਾਂ ਵਿੱਚ ਰਹਿਣ ਵਾਲੇ ਵੱਡੀ ਸੰਖਿਆ ਵਿੱਚ ਲੋਕ ਜਲ ਗਏ, ਜਿਨ੍ਹਾਂ ਨੂੰ ਸਿਵਲ ਹਸਪੀਟਲ Hoshiarpur ਅਤੇ ਜਲੰਧਰ ਰੈਫਰ ਕਰ ਦਿੱਤਾ ਗਿਆ। ਇਸ ਦਰਦਨਾਕ ਘਟਨਾ ਵਿੱਚ ਲਗਭਗ ਵੀਹ ਤੋਂ ਜ਼ਿਆਦਾ ਲੋਕਾਂ ਦੇ ਝੁਲਸ ਜਾਣ ਦੀ ਖਬਰ ਹੈ।
ਲੂਹ ਹੋ ਗਿਆ, ਘਰ ਵੀ ਲੂਹ ਹੋ ਗਿਆ ਓਏ। ਮੋੜ ਤੇ ਸੀਗਾ ਘਰ, ਮੋੜ ਤੇ tanker ਫਟਿਆ।
ਇਹ ਕਦੋਂ ਦੀ ਗੱਲ, ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਮੇਰਾ ਖਿਆਲ ਹੈ ਸਾਢੇ ਨੌ ਪੌਣੇ ਦਸ ਵਜੇ ਦੀ ਗੱਲ ਆ। ਮੈਂ ਨਹਾਉਣ ਲੱਗਾ ਸੀ, ਦੁਕਾਨ ਬੰਦ ਕਰਕੇ ਆਇਆ। ਮੈਂ ਕੋਠੇ ਤੇ ਨਹਾਉਣ ਚਲਿਆ, ਕੱਪੜੇ ਲਾਏ, ਕੱਪੜੇ ਲਾ ਕੇ ਇੱਕੋ ਡੱਬਾ ਪਾਣੀ ਦਾ ਪਾਇਆ। ਜਦ ਨੂੰ ਕਹਿੰਦਾ ਠਾ, ਮੈਂ ਥੱਲੇ ਉਤਰਿਆ ਫਟਾਫਟ, ਘਰਦਿਆਂ ਨੂੰ ਕਿਹਾ ਬੱਤੀਆਂ ਬੰਦ ਕਰ ਲਓ, tanker ਫਟ ਗਿਆ ਓਏ। ਉਹ ਫਟਾਫਟ ਬੱਤੀਆਂ ਕੀਤੀ, ਬੱਤੀਆਂ ਵੀ ਬੰਦ ਕੀਤੀਆਂ, ਫੇਰ ਵੀ ਅੰਦਰ ਅੱਗ ਵੜ ਗਈ ਓਏ।
ਕਿੰਨੇ ਜੀ ਸੀ ਆਪਣੇ ਘਰ ਦੇ, ਕਿੰਨੇ ਜਿਨ੍ਹਾਂ ਨੂੰ ਅੱਗ?
ਹਾਂਜੀ, ਮੈਂ ਅਸੀਂ ਛੇ ਜੀ ਆ ਇਕੱਠੇ ਹੀ। ਉਹ ਮੇਰਾ ਸਿਰ ਮੇਰਾ ਪੁੱਤ ਰੋਡ ਤੇ ਆ, ਠੀਕ ਆ,
ਛੇ ਸਾਰੇ ਇੱਥੇ ਆ?
ਜਿਹੜਾ ਜਿੱਥੇ ਉਹ ਆਪਣੇ।
ਤਲਵੰਡੀ ਨੂੰ ਜਿਹੜੀ ਸੜਕ ਜਾਂਦੀ ਆ, ਤੇ ਉੱਥੇ ਤਲਵੰਡੀ ਸੜਕ ਗਈ ਤਾਂ ਮੈਂ ਕੋਠੇ ਤੇ ਨਹਾਉਣ ਗਿਆ, ਦੁਕਾਨ ਬੰਦ ਕਰ।
ਅੱਛਾ ਜੀ। ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਗੁਰਮੁਖ ਸਿੰਘ ਹੈ ਜੀ।
ਗੁਰਮੁਖ ਸਿੰਘ।
ਹਾਂਜੀ, ਮੜਿਆਲਾ, ਸਨ ਆਫ ਰਾਵਲ ਰਾਮ ਪਿੰਡ।
ਅੱਛਾ ਜੀ। ਗੁਰਮੁਖ ਸਿੰਘ
ਹਾਂਜੀ, ਸਨ ਆਫ ਰਾਵਲ ਰਾਮ ਰਾਮ, ਪਿੰਡ ਮੜਿਆਲਾ ਖਾਸ, ਜ਼ਿਲ੍ਹਾ ਦਾ- ਜ਼ਿਲ੍ਹਾ Hoshiarpur.
ਰਾਵਲ, ਹਾਂਜੀ। ਹਾਂਜੀ ਹਾਂਜੀ ਹਾਂਜੀ। ਹੁਣ ਹੁਣ ਦੱਸੋ, ਹੁਣ ਦੱਸੋ ਹੋਇਆ ਕੀ ਸੀ? ਕਿੰਨੇ ਵਜੇ ਦਾ ਟਾਈਮ ਆ?
ਹੋਇਆ ਭਾਜੀ, ਇਹ ਸਾਢੇ ਨੌ ਪੌਣੇ ਦਸ ਵਜੇ ਦਾ ਟਾਈਮ ਆ।
ਅੱਛਾ ਜੀ।
ਮੈਂ ਦੁਕਾਨ ਬੰਦ ਕਰਕੇ ਕੋਠੇ ਤੇ ਨਹਾਉਣ ਗਿਆ ਤੇ ਮੈਂ ਇੱਕੋ ਡੱਬਾ ਪਾਣੀ ਦਾ ਪਾਇਆ, ਜਾਨੋਂ tanker ਕਾ ਉੱਥੋਂ ਮੋੜ ਕੱਟਣ ਲੱਗਾ।
ਅੱਛਾ ਜੀ। ਆਪਣੇ ਮਤਲਬ ਪਲਾਂਟ ਵੱਲ ਨੂੰ ਚੱਲਾ ਸੀ?
ਨਹੀਂ, ਤਲਵੰਡੀ ਵੱਲ ਨੂੰ
ਹਾਂ। ਤਲਵੰਡੀ ਵੱਲ ਆਇਆ ਕਿੱਧਰੋਂ ਸੀ?
ਆਇਆ ਇਧਰੋਂ, ਇਹ ਨਹੀਂ ਪਤਾ ਹੁਸ਼ਿਆਰਪੁਰੋਂ ਭਰਿਆ tanker ਸੀਗਾ ਫੁੱਲ।
ਤੇਲ ਦਾ ਸੀਗਾ ਕਿ ਕਿਹਦਾ ਸੀ?
ਨਹੀਂ, gas ਦਾ, H P H P gas,
gas ਦਾ? gas ਦਾ, ਅੱਛਾ ਜੀ।
H P gas ਦਾ tanker ਸੀ, ਵੱਡਾ ਟਰੱਕ ਜਿਹੜਾ ਹੁੰਦਾ ਹਜ਼ਾਰਾਂ ਲੀਟਰ ਦਾ, ਪਤਾ ਨਹੀਂ ਕਿੰਨੇ ਟਨ ਉਹ 'ਚ gas ਜਾਂਦੀ ਆ, ਅਹ gas ਪਲਾਂਟ 'ਚ ਆਉਂਦਾ ਉਹ ਵੱਡੇ ਵੱਡੇ tanker ਆ।
ਵੱਡਾ ਟਰੱਕ? ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਤੇ ਮੈਂ ਨੱਠ ਕੇ ਕੋਠੇ ਤੋਂ ਥੱਲੇ ਉਤਰਿਆ, ਲਾਈਟਾਂ ਸਾਰੀਆਂ ਬੰਦ ਕੀਤੀਆਂ, ਸਾਰੇ ਪਰਿਵਾਰ ਨੂੰ ਕਿਹਾ ਵੀ ਤੁਸੀਂ ਅੰਦਰ ਵੜ ਜਾਓ, tanker ਫਟ ਗਿਆ।
ਅੱਛਾ ਜੀ। ਅੱਛਾ ਜੀ। ਹੂੰ।
ਉਹ ਸਾਡੇ ਘਰ 'ਚ ਵੀ ਅੱਗ ਲੱਗ ਗਈ, ਆਂਢੀਆਂ ਗੁਆਂਢ
ਮਤਲਬ ਉਹ ਅੱਗ ਜਿਹੜੀ ਸੀਗੀ ਤੁਹਾਡੇ ਘਰ ਦੇ ਘਰ ਵੱਲ ਨੂੰ ਵੀ ਆ ਗਈ?
ਘਰ ਸਾਰੇ ਅੱਡੇ 'ਚ ਹੀ ਫੈਲ ਗਏ ਭਾਜੀ,
ਮਤਲਬ ਉਹ ਮੰਡਿਆਲਾ ਅੱਡੇ 'ਚ।
ਮੜਿਆਲਾ ਅੱਡੇ 'ਚ, ਪਿੰਡ ਨੂੰ ਵੀ ਅੱਧੇ ਅੱਧੇ ਪਿੰਡ 'ਚ ਵੀ ਗਈ ਆ।
ਹੂੰ।
ਤੁਸੀਂ ਕੀ ਕਰ ਰਹੇ ਸੀ ਉਦੋਂ?
ਮੈਂ ਉਸੇ ਨਹਾਉਣ ਲੱਗਾ ਸੀ ਕੋਠੇ ਤੇ ਜੀ, ਦੁਕਾਨ ਮੈਂ ਨੱਠ ਕੇ ਜਾ ਕੇ ਨਾ ਕੋ ਥੱਲੇ ਸਾਰੇ ਪਰਿਵਾਰ ਨੂੰ ਮੈਂ ਕਿਹਾ ਵੀ ਉਹ ਟੈ- ਲੱਤ- ਲਾਈਟਾਂ ਬੰਦ ਕਰ ਦਿਓ, ਉਹ gas tanker ਫਟ ਗਿਆ।
ਤੁਹਾਨੂੰ ਕਿੱਦਾਂ ਅੱਗ ਲੱਗੀ?
ਸਾਡੇ ਲਾਗੇ ਹੀ ਆ ਨਾ ਮੋੜ ਉਹ, ਤੇ ਉਹਨਾਂ tanker ਬੰਦ ਅਹ ਇਹਨਾਂ ਨੇ ਸਾਰਿਆਂ ਨੇ
ਹਾਂਜੀ ਹਾਂਜੀ ਹਾਂਜੀ।
ਤੁਸੀਂ ਦੇਖਿਆ ਕਿੰਨੇ ਘਰਾਂ ਨੂੰ ਅੱਗ ਲੱਗੀ?
ਦਰਵਾਜ਼ਾ ਬੰਦ ਕਰ।
ਉਹ ਕਿੰਨੇ ਘਰਾਂ ਨੂੰ ਦੇਖਿਆ?
ਮੇਰੇ ਆਈਡੀਆ ਦੇ ਨਾਲ ਸਾਰੇ ਅੱਡੇ ਨੂੰ ਲੱਗੀ ਉਹ ਆ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਗੁਰਮੁਖ ਸਿੰਘ ਆ ਜੀ।
ਤੁਸੀਂ ਨਹਾਉਣ ਚਲੇ ਸੀ?
ਹਾਂਜੀ, ਆ ਮੇਰਾ ਸਾਰਾ ਪਰਿਵਾਰ ਆ ਭਾਜੀ।
ਇਹ ਘਰ ਕੀ ਨਾਮ ਹੈ ਜੀ?
ਮੇਰਾ ਨਾਮ ਗੁਰਮੁਖ ਸਿੰਘ ਆ ਭਾਜੀ।
ਹਾਂਜੀ, ਕੀ ਹੋਇਆ?
ਕੀ ਹੁਆ? ਉਹ tanker ਫਟ ਗਿਆ।
ਭਾਜੀ, ਕਿੰਨੀਆਂ ਕੁ ਗੱਡੀਆਂ ਮੌਕੇ ਤੇ ਹੁਣ ਲੱਗ ਚੁੱਕੀਆਂ ਨੇ ਜੀ ਹੁਣ ਤੱਕ?
ਤਕਰੀਬਨ ਤਕਰੀਬਨ ਅਠਾਰਾਂ ਤੋਂ ਵੀਹ ਗੱਡੀਆਂ ਲੱਗ ਚੁੱਕੀਆਂ ਨੇ ਇੱਥੇ।
ਤੇ
ਤੇ ਇਸ ਵੇਲੇ ਕੀ ਹਾਲਾਤ ਨੇ?
ਇਸ ਵੇਲੇ ਬਿਲਕੁਲ ਸੇਫ ਹਾਲਾਤ ਨੇ, ਕਿਉਂਕਿ Hoshiarpur ਫਾਇਰ ਬ੍ਰਿਗੇਡ ਦੇ ਛੇ ਫਾਇਰ ਟੈਂਡਰ ਦੋ ਵਾਰੀ ਰਿਪੀਟ ਹੋ ਚੁੱਕੇ ਨੇ।
ਹੂੰ
ਇੱਕ ਆਦਮਪੁਰ ਏਅਰਬੇਸ ਦਾ ਸੀਗਾ, ਇੱਕ ਆਦਮਪੁਰ ਫਾਇਰ ਬ੍ਰਿਗੇਡ ਤੇ ਦੋ ਜਲੰਧਰ, ਇੱਕ ਸੋਨਾਲੀਕਾ।
ਹੂੰ
ਸੋਨਾਲੀਕਾ ਦੋ ਵਾਰੀ ਰਿਪੀਟ ਹੋਈ ਹੈ ਔਰ ਆਦਮਪੁਰ ਏਅਰਬੇਸ ਦੋ ਵਾਰੀ ਰਿਪੀਟ ਹੋਇਆ। ਆਲਮੋਸਟ ਟੋਟਲ ਮਿਲਾ ਕੇ ਅਠਾਰਾਂ ਤੋਂ ਉੱਨੀ ਗੱਡੀਆਂ ਲੱਗੀਆਂ ਨੇ, ਛੇ ਗੱਡੀਆਂ ਇੱਥੇ ਮੌਕੇ ਤੇ ਖੜੀਆਂ ਨੇ।
ਤੁਹਾਨੂੰ ਕਿੰਨੇ ਕੁ ਵਜੇ ਭਾਜੀ ਸੂਚਨਾ ਮਿਲਦੀ ਕਿ ਹਾਦਸਾ ਵਾਪਰ ਗਿਆ?
ਸਾਨੂੰ ਪੂਰੇ ਦਸ ਵਜੇ ਨੈਟ ਸੂਚਨਾ ਮਿਲੀ ਸੀਗੀ ਆਫਿਸ ਦੇ ਵਿੱਚ ਵੀ, ਤੇ ਸਾਨੂੰ ਮੰਤਰੀ ਸਾਹਿਬ ਡਾਕਟਰ ਰਵਜੋਤ ਜੀ ਦੇ ਪੀਐਸ ਸਾਹਿਬ ਪ੍ਰਦੀਪ ਜੀ ਨੇ ਵੀ ਫੋਨ ਕੀਤਾ ਸੀਗਾ, ਤੇ ਜੋ ਮੈਨੂੰ ਪਰਸਨਲੀ ਫੋਨ ਆਇਆ ਸੀ, ਮੈਂ ਆਫ ਡਿਊਟੀ ਆ ਭਾਜੀ,
ਜੀ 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 ਜੀ
ਓਕੇ।
ਮੇਰੀ ਡਿਊਟੀ ਖਤਮ ਹੋ ਚੁੱਕੀ ਹੈ। ਸਾਡਾ ਆਲਮੋਸਟ ਇਹਦੇ ਵਿੱਚੋਂ ਜਿੰਨਾ ਸਟਾਫ ਇੱਥੇ ਆ, ਉਹਦੇ ਵਿੱਚੋਂ ਪਚੱਤਰ ਪਰਸੈਂਟ ਜਿਹੜਾ ਸਟਾਫ ਹੈਗਾ ਆ, ਉਹ ਆਫ ਡਿਊਟੀ ਚੱਲਦਾ ਪਿਆ।
ਤੇ ਇਸ ਵੇਲੇ ਗੱਲ ਕੀਤੀ ਜਾਵੇ ਤਾਂ ਤੁਸੀਂ ਕੋਈ ਜ਼ਖਮੀ ਵੀ ਕੱਢਿਆ, ਘਰਾਂ ਦੇ ਕੀ ਹਾਲਾਤ ਆ?
ਦੇਖੋ, ਕਈ ਘਰਾਂ ਦੇ ਅੰਦਰ ਜਿੱਦਾਂ ਹੁਣ ਸ਼ਾਪਸ ਹੈ, ਟੈਂਟ ਹਾਊਸ ਸੀਗਾ, ਉਹਦੇ ਵਿੱਚ ਆਪਣੇ ਕਿਹੜੇ ਕਮਰਸ਼ੀਅਲ ਫਾਇਰ ਸਿਲੰਡਰ, ਗੈ L P G cylinder sorry, ਉਹ ਸੀਗੇ, ਉਹ ਅੰਦਰੋਂ ਸੇਫਲੀ ਕੱਢ ਦਿੱਤੇ ਗਏ ਨੇ।
ਹੂੰ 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 ਹੂੰ
ਤੇ ਜਿਹੜੇ ਕੈਜੁਅਲਟੀਜ਼ ਹੋਈਆਂ, ਉਹ ਸਾਡੇ ਤੋਂ ਪਹਿਲਾਂ ਜਾਂ ਐਂਬੂਲੈਂਸ ਵਗੈਰਾ ਜਿਹੜੀਆਂ ਸੀਗੀਆਂ ਆਪਣੇ ਕੰਮ ਕਰ ਰਹੇ ਸੀਗੇ, ਤੇ ਉਹਨਾਂ ਦੇ ਵਿੱਚ ਨਾਲੇ ਕੈਰੀ ਕਰਕੇ ਸੈਲਫ ਡਿਫੈਂਸ ਦੀ ਟੀਮ ਚੇਤਨ ਜੀ ਇੱਕ ਇੱਥੇ ਘੁੰਮ ਰਹੇ ਨੇ, ਚੰਦਰ ਜੀ ਸੌਰੀ, ਉਹਨਾਂ ਨੇ
ਤੇ ਜਿਹੜੇ tanker ਦਾ ਐਕਸੀਡੈਂਟ ਆ, ਉਹ 'ਚ ਹੁਣ ਇਸ ਵੇਲੇ gas ਹੈ?
ਨਹੀਂ, ਉਹਦੇ ਵਿੱਚ ਆਲਮੋਸਟ ਇਸ ਵੇਲੇ ਪੁਆਇੰਟ ਵਨ ਪਰਸੈਂਟ ਦੇ ਆਪਾਂ ਚਾਂਸਸ ਹੋ ਸਕਦੇ ਆ, ਬਟ ਐਟ ਪ੍ਰੈਜ਼ੈਂਟ ਨਹੀਂ ਹੈ, ਆਲਮੋਸਟ ਸੇਫ ਆ।
ਸੇਫ ਆ ਪੂਰੇ ਹਾਲਾਤ ਹੁਣ? ਚਲੋ
ਕਹਿ ਸਕਦੇ ਹਾਂ ਵੀ ਕਾਬੂ ਪਾ ਲਿਆ ਗਿਆ ਨਾ?
ਹਾਂ, ਇਹ ਤਾਂ ਸਰ ਇਹਦਾ ਅੱਗ ਦਾ ਕਾਬੂ ਤਾਂ ਪੰਦਰਾਂ ਵੀਹ ਮਿੰਟ ਚ ਪਾ ਲਿਆ ਸੀਗਾ, ਪਰ ਜਿਹੜਾ ਹੁਣ ਦੇਖੋ ਲਾਈਟ ਬੰਦ ਹੋਣ ਕਰਕੇ ਕੁਝ ਸਮਝ ਨਹੀਂ ਆ ਰਿਹਾ ਸੀਗਾ ਕਿ ਅੱਜ ਕੋਈ ਸ਼ਟਰ ਬੰਦ ਹੈ, ਅੰਦਰ ਵੜ ਗਈ ਹੈ gas, ਉਹਨਾਂ ਤੇ ਬਲਾਸਟ ਹੋ ਗਿਆ ਆ, ਜਾਂ ਕੋਈ ਕੱਪੜੇ ਦੀ ਦੁਕਾਨ ਹੈ ਜਾਂ ਤੂੜੀ ਦੇ ਗੋਦਾਮ ਹੈ, ਇਹਨਾਂ ਦੇ ਵਿੱਚ ਅੰਦਰ ਅੱਗ ਵੜਨ ਕਰਕੇ ਥੋੜਾ ਜ਼ਿਆਦਾ ਟਾਈਮ ਲੱਗਾ, ਅਦਰਵਾਈਜ਼ ਸਭ ਸੇਫ ਹੈ।
ਹਾਲ ਜਿੱਥੇ
ਠੀਕ, ਨਾਮ ਕੀ ਹੈ ਭਾਜੀ ਆਪਣਾ?
Thank you sir. ਮੇਰਾ ਨਾਮ ਪਵਨ ਕੁਮਾਰ ਸੈਣੀ।
ਇਹ ਗੱਲ ਆ, ਬੜੀ ਦੁਖਦਾਈ ਗੱਲ
ਉਹ ਅੱਗੇ ਤੱਕ।
ਇੱਕ ਮਿੰਟ, ਇੱਕ ਮਿੰਟ ਡਾਕਟਰ ਸਾਹਿਬ, ਇੱਕ ਮਿੰਟ, ਇੱਕ ਮਿੰਟ ਭਾਜੀ।
ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ।
ਇੱਕ ਮਿੰਟ ਜੀ, ਇੱਕ ਮਿੰਟ। ਹਾਂਜੀ ਹਾਂਜੀ, ਕਰੋ ਆਈਡੀ ਕਰੋ ਅੱਗੇ ਕਰੋ।
ਡਾਕਟਰ ਸਾਹਿਬ, ਕੀ ਹਾਲਾਤ ਨੇ? ਤੁਸੀਂ ਮੌਕੇ ਤੇ ਪਹੁੰਚੇ ਹੋ, ਕੀ ਸਥਿਤੀ ਹੈ ਜੀ ਹੁਣ?
ਜੀ। ਹਾਲਾਤ ਇਦਾਂ ਦੇ ਕਿ ਜੀ ਕੋਈ ਬਿਆਨ ਨਹੀਂ ਕੀਤਾ ਜਾ ਸਕਦਾ।
ਥੋੜਾ ਉੱਚੀ ਡਾਕਟਰ ਸਾਹਿਬ, ਥੋੜਾ ਉੱਚੀ ਪਲੀਜ਼।
ਬੜਾ ਦੁਖਦਾਇਕ, ਬੜਾ ਦਰਦਨਾਕ ਹਾਦਸਾ ਵਾਪਰਾ ਘਟੀ ਹੈਗੀ ਤੇ ਜਿਹਦੇ ਤੇ ਸਾਰੀ ਟੀਮਾਂ ਪਹੁੰਚੀਆਂ, ਅਸੀਂ ਖੁਦ ਵੀ ਪਹੁੰਚੇ ਤੇ ਜਿੱਥੇ ਜਿੱਥੇ ਸਾਨੂੰ ਲੱਗਦਾ ਕਿ ਲੋਕ ਹੈਗੇ ਅੰਦਰ ਰਿਹਾਇਸ਼ ਵਿੱਚ ਹੈਗੇ ਆ, ਅਸੀਂ ਟ੍ਰਾਂਸਫਰ ਕਰ ਰਹੇ ਹਾਂ ਸਿਵਲ ਹਸਪੀਟਲ। ਸਿਵਲ ਹਸਪੀਟਲ ਦੀ ਕਾਫੀ ਅਸੀਂ ਕਰ ਲਏ, ਪਰ ਗਿਣਤੀ ਸਾਡੇ ਕੋਲ ਹੈ ਨਹੀਂ ਕਿੰਨੇ ਕੁ ਹੋ ਗਏ ਨੇ।
ਫੋਨ ਮਾਈਕ ਤੋਂ ਲੈ ਲਈ ਜੀ, ਮੇਰੇ ਤੋਂ ਲੈ
ਪਰ ਇਹ ਹੈ ਕਿ ਇੱਕ tanker ਦੀ ਵਜ੍ਹਾ ਨਾਲ ਹੀ ਕਹਿੰਦੇ ਜੋ ਕਹਿ ਰਹੇ ਲੋਕ ਕਿ ਮੋੜਨ ਲੱਗੇ ਕੋਈ ਗੱਡੀ ਵਿੱਚ ਵੱਜੀ ਆ ਤੇ ਉਹ ਐਕਸੀਡੈਂਟ ਹੋਇਆ ਤੇ ਉਹਦੇ ਕਰਕੇ ਜਿਹੜਾ ਬਲਾਸਟ ਹੋਇਆ, ਬਹੁਤ ਵੱਡਾ ਬਲਾਸਟ ਹੋਇਆ।
ਸਿਰ ਪਿੱਛੇ ਲੈ।
ਉਹੀ ਜਿਹੜੀ gas ਲੀਕ ਹੋਈ ਸਾਰੇ ਪਾਸੇ ਪਿੱਛੇ ਦੇ ਦੁਕਾਨਾਂ ਨੂੰ ਜਾਂ ਜਿੱਥੇ ਵੀ ਰਿਹਾਇਸ਼ ਸੀ, ਜਿੱਥੇ ਵੀ ਉੱਥੇ ਅੱਗ ਫੈਲ ਗਈ ਹੈਗੀ ਹੈ ਤੇ ਸਾਰੀ ਟੀਮਾਂ ਅਸੀਂ ਖੁਦ ਪਹੁੰਚੇ ਹਾਂ ਤੇ ਮੌਕੇ ਦਾ ਜਾਇਜ਼ਾ ਲੈ ਰਹੇ ਹੈਗੇ ਆਪਾਂ ਤੇ ਜੋ ਬੈਸਟ ਪੋਸੀਬਲ ਅਸੀਂ ਆਪਣੇ ਵੱਲੋਂ ਅਸੀਂ ਆਪਾਂ ਕਰ ਰਹੇ ਹੈਗੇ ਆ। ਤੇ ਲੋਕਾਂ 'ਚ ਵੀ ਬੜੀ ਦਹਿਸ਼ਤ ਹੈ, ਜਿਹੜੇ ਲੋਕ ਇੱਥੇ ਆਲੇ ਦੁਆਲੇ ਰਹਿੰਦੇ ਸੀ ਉਹ ਵੀ ਤਕਰੀਬਨ ਏਰੀਆ ਛੱਡ ਕੇ ਥੋੜੀ ਤਿੰਨ ਤਿੰਨ ਚਾਰ ਚਾਰ ਕਿਲੋਮੀਟਰ ਪਿੱਛੇ ਚੱਲ ਗਏ ਨੇ, ਡੇਰਿਆਂ ਚੱਲ ਗਏ ਨੇ ਤੇ ਉੱਥੇ ਵੀ ਜਾ ਕੇ ਅਸੀਂ ਦੱਸਦੇ ਹਾਂ ਸਾਡੇ ਹਾਲਾਤ ਹੈ ਕਿ ਤੁਸੀਂ ਨਿਸ਼ਚਿੰਤ ਰਹੋ। ਤੇ ਬਾਅਦ ਚ ਮੈਂ ਹਸਪੀਟਲ ਵੀ ਜਾ ਕੇ ਮੈਂ ਸਾਰਾ ਦੇਖ
सर, अभी तक कितने लोग जो इंजर्ड हो चुके हैं, कुछ पता चला है अभी तक?
नहीं, अभी ऐसा मैं कुछ नहीं कर सकता, नंबर नहीं बता सकता।
कोई कैजुअलिटीज वगैरह कुछ बता
ਪਰ ਡਾਕਟਰ ਸਾਹਿਬ, ਅਫਵਾਹਾਂ ਅਫਵਾਹਾਂ ਜਿਹੜੀਆਂ ਕਿਹਾ ਜਾ ਰਿਹਾ ਕਿ ਪੰਜ ਤੋਂ ਸੱਤ ਕੈਜੂਅਲਟੀ ਹੋਈ ਹੈ।
ਨਹੀਂ, ਐਸਾ ਕੁਝ ਨਹੀਂ ਗਾ।
ਚਲੋ ਅਸੀਂ ਵੀ ਇਹੀ ਅਰਦਾਸ ਕਰਦੇ ਹਾਂ ਪ੍ਰਮਾਤਮਾ ਅੱਗੇ ਅਫਵਾਹਾਂ ਹੀ ਹੋਣ, ਪਰ ਕੋਈ ਅਜੇ ਤੱਕ ਮੁੱਢਲੀ ਜਾਣਕਾਰੀ?
ਨਾ ਹੋਵੇ ਚੰਗੀ ਗੱਲ। ਨਹੀਂ, ਮੈਂ ਕਰਕੇ ਅਸੀਂ ਮੈਂ ਹਸਪੀਟਲ ਜਾ ਕੇ ਦੇਖਦੇ ਹਾਂ ਆਪਾਂ ਕਿੰਨੇ ਕੁ ਉੱਥੇ ਪਹੁੰਚੇ ਆ ਜਾਂ ਕਿੰਨੇ ਕੁ ਉੱਥੇ ਬੰਦੇ ਪਹੁੰਚੇ।
ਜੀ
ਹੁਣ ਅੱਗ ਤੇ ਕਾਬੂ ਪਾ ਲਿਆ ਗਿਆ ਜੀ?
ਹਾਂਜੀ, ਉਹ ਕੰਟਰੋਲ ਹੋ ਗਿਆ। ਸਿਰਫ tanker ਹੈਗਾ, ਮੈਂ ਕਿਹਾ tanker ਜੇ ਕੋਈ ਠੰਡਾ ਨਹੀਂ ਹੁੰਦਾ, ਉਹਨੂੰ ਸਪਰੇਅ ਕਰਿਓ ਪਾਣੀ ਦੇ ਜਾਓ, ਕਿਉਂਕਿ ਉਹਦਾ ਬਲਾਸਟ ਹੋਣ ਦਾ ਖਤਰਾ ਨਾ ਹੋਵੇ, ਬਸ ਹੋਰ ਕੁਝ ਨਹੀਂ।
ਜੀ
ਸਾਈਡ ਹੋ ਜਾ, ਸਾਈਡ ਹੋ ਜਾ, ਗਾਲੀ ਨਹੀਂ ਲੰਘ।
ਬਾਕੀ ਤਾਂ ਸਾਰੇ ਬਸ ਅੱਗ ਬੁਝ ਗਈ ਜੀ।
ਲੋ- ਲੋਕਾਂ ਦਾ ਬਹੁਤ ਨੁਕਸਾਨ ਹੋਇਆ ਜੀ, ਉਹਦੇ ਲਈ ਕੋਈ ਮੁਆਵਜ਼ਾ ਵਗੈਰਾ ਫਿਰ ਸਰਕਾਰ ਕਿਆ ਕਰੇ?
ਜੀ, ਉਹ ਵੀ ਕਰਾਂਗੇ ਅਸੀਂ, ਲੋਕਾਂ ਲਈ ਖੜੇ ਆ, ਲੋਕਾਂ ਲਈ ਆਪਾਂ
ਡਾਕਟਰ ਸਾਹਿਬ, ਕਿਹਾ ਜਾ ਰਿਹਾ ਕੋਈ
ਜੀ,
ਕਰਾਂਗੇ ਜੀ।
ਡਾਕਟਰ ਸਾਹਿਬ, ਜੋ ਪਿੰਡ ਦੇ ਲੋਕ ਹੈ ਯਾਰ, ਕੋਈ ਸੁੱਖਾ ਨਾਮ ਦਾ ਵਿਅਕਤੀ ਰਹਿੰਦਾ, ਇਲੀਗਲ ਜਿਹੜਾ gas tanker ਉੱਥੇ ਜਾ ਰਿਹਾ ਸੀ, ਉਹ ਭਰਾਈ ਦਾ ਕੰਮ ਕਰਦਾ ਸੀ।
ਚਲੋ ਉਹ ਅ, ਪੂਰੀ ਮੈਂ ਕਹੂੰਗਾ ਕਿ ਡਿਟੇਲ ਤੱਕ ਇਹਦੀ ਇਨਵੈਸਟੀਗੇਸ਼ਨ ਹੋਊਗੀ ਕਿਉਂ ਹੋਇਆ, ਕਿਉਂਕਿ ਅ, ਜਿਹੜੀਆਂ ਜਾਨਾਂ ਹੈਗੀਆਂ ਬੜੀ ਕੀਮਤੀ ਹੁੰਦੀਆਂ ਹੈਗੀਆਂ, ਉਹਨਾਂ ਦੀ ਕੋਈ ਕੀਮਤ ਨਹੀਂ ਅਸੀਂ ਲਗਾ ਸਕਦੇ। ਜਿਹਦੇ ਪਿੱਛੇ ਜਿਹੜੇ ਬੰਦੇ ਦੀ, ਜਿਹੜੇ ਸ਼ਖਸ ਦੀ ਵੀ ਅ, ਕੋਈ ਗਲਤੀ ਹੋਈ, ਉਹਨੂੰ ਬਖਸ਼ਿਆ ਨਹੀਂ ਜਾਊਗਾ ਜੀ।
Thank you sir. ਕਿਦਾਂ ਇੱਧਰ ਹੈ ਮਾੜਾ।
ਦੇਖੋ ਜੀ, ਤੁਸੀਂ ਦੇਖ ਰਹੇ ਹੋ ਸਾਹਮਣੇ ਸੜਕ ਤੇ tanker ਖੜਿਆ ਹੈ। ਐਤਕੀ ਸਿਰਫ ਅਜੇ ਤੱਕ ਸਿਰਫ ਆਈਡੀਆ ਲਗਾਇਆ ਜਾ ਸਕਦਾ ਹੈ, ਸਾਰਾ ਕੁਝ ਅੰਡਰ ਇਨਵੈਸਟੀਗੇਸ਼ਨ ਅੰਡਰ ਇਨਵੈਸਟੀਗੇਸ਼ਨ ਹੈ। ਉਸ ਤੋਂ ਬਾਅਦ ਹੀ ਪ੍ਰੋਪਰ ਤਫਤੀਸ਼ ਤੋਂ ਬਾਅਦ ਤੁਹਾਨੂੰ ਅ, ਪੱਕੇ ਤੌਰ ਤੇ ਦੱਸ ਸਕਦੇ ਹਾਂ। ਬਟ ਜਿਵੇਂ ਸਾਹਮਣੇ ਲੱਗ ਰਿਹਾ ਹੈ ਕਿ ਇੱਕ ਰੋਡ ਐਕਸੀਡੈਂਟ ਕਰਕੇ ਜਿਹੜੀ ਹੈ ਅ, ਅੱਗ ਲੱਗੀ ਹੈ ਔਰ ਹੁਣ ਤੱਕ ਵੀਹ ਪੇਸ਼ੈਂਟ ਸਾਡੇ ਸਿਵਲ ਹਸਪੀਟਲ ਦੇ ਵਿੱਚ ਐਡਮਿਟਡ ਨੇ ਔਰ ਅੰਡਰ ਵਿਦ ਬਰਨ ਇੰਜਰੀਜ਼ ਉੱਥੇ ਐਡਮਿਟਡ ਨੇ। ਕੋਈ ਸੀਰੀਅਸ ਵੀ ਨੇ, ਕੋਈ ਲਾਈਟਲੀ ਬਰਨਡ ਵੀ ਨੇ, ਬਟ ਟੀਮ ਸਾਡੀ ਆਲਰੇਡੀ ਉੱਥੇ ਅਲਰਟ ਕਰ ਦਿੱਤੀ ਗਈ ਸੀ ਜਿਵੇਂ ਹੀ ਸਾਨੂੰ ਮੈਸੇਜ ਲੱਗਿਆ ਸੀ, ਤੇ ਉੱਥੇ ਸਾਰੇ ਡਾਕਟਰ ਸਾਹਿਬਾਨ, ਸਾਰੀ ਮੈਡੀਕਲ ਫੈਸਿਲਿਟੀਜ਼, ਦਵਾਈ ਔਰ ਸਾਰਾ ਅਰੇਂਜਮੈਂਟ ਇਨ ਪਲੇਸ ਹੈ, ਉੱਥੇ ਇਲਾਜ ਚੱਲਦਾ ਪਿਆ।
ਐਨੀ
ਮੈਮ, ਕੈਜੂਅਲਟੀ ਦਾ ਵੀ
ਮੈਡਮ, ਇਹ
ਕੈਜੂਅਲਿਟੀ ਕੋਈ ਹਾਲੇ ਤੱਕ ਕੋਈ ਕੈਜੂਅਲਿਟੀ ਰਿਪੋਰਟ?
ਕੋਈ ਹੈ ਕਿ ਕੈਜੂਅਲਟੀਆਂ ਕੈਜੂਅਲਟੀ ਬਾਰੇ ਵੀ ਹੈ ਕੋਈ ਖਬਰ?
ਇੱਕ ਕੈਜੂਅਲਟੀ ਇੱਕ ਕੈਜੂਅਲਟੀ ਅਜੇ ਤੱਕ ਰਿਪੋਰਟ ਹੋ ਰਹੀ ਹੈ। ਜਿਵੇਂ ਜਿਵੇਂ ਹੋਰ ਜਾਣਕਾਰੀ ਮਿਲਦੀ ਹੈ, ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ।
ਮਾਲੀ ਮਾਲੀ ਨੁਕਸਾਨ ਕਿੰਨਾ ਕੁ ਹੋਇਆ ਲੋਕਾਂ ਦਾ, ਘਰਾਂ ਦੁਕਾਨਾਂ ਦਾ ਕਿੰਨਾ ਕੁ?
ਅੱਛਾ, ਇਹ ਜੋ ਵੀ
ਦੇਖੋ, ਤੁਸੀਂ ਦੇਖ ਰਹੇ ਹੋ ਜੀ, ਅਜੇ ਵੀ ਫਾਇਰ ਟੈਂਡਰਸ ਜਲੰਧਰ, ਫਗਵਾੜਾ, ਦਸੂਆ, Hoshiarpur ਸਾਰੇ ਪਾਸਿਓਂ ਆ ਕੇ ਇਸ ਵੇਲੇ ਵੀ ਕੰਮ ਕਰ ਰਹੇ ਨੇ। ਸਾਡੀ ਪਹਿਲੀ ਪ੍ਰਾਇੋਰਟੀ ਇਹ ਹੈ ਕਿ ਸਭ ਤੋਂ ਪਹਿਲਾਂ ਜਾਨੀ ਨੁਕਸਾਨ ਨੂੰ ਬਚਾਇਆ ਜਾਵੇ ਔਰ ਇੱਕਦਮ ਫਾਇਰ ਨੂੰ ਹੰਡਰਡ ਪਰਸੈਂਟ ਐਕਸਟਿੰਗੁਇਸ਼ ਕਰਕੇ ਹੋਰ ਕੋਈ gas ਦੇ ਰਿਮੇਨਿੰਗ ਐਲੀਮੈਂਟਸ ਨਾ ਹੋਣ, ਉਹਨੂੰ ਪੱਕਾ ਕਰਨ ਲਈ ਨਸਰਾਲਾ ਤੋਂ ਤੇ ਆਦਮਪੁਰ ਏਅਰਫੋਰਸ ਸਟੇਸ਼ਨ ਤੋਂ ਵੀ ਟੀਮਸ ਆਈਆਂ ਹੋਈਆਂ ਨੇ। ਅਸੀਂ ਪਹਿਲਾਂ ਉਹ ਕਨਫਰਮ ਕਰਾਂਗੇ, ਉਸ ਤੋਂ ਬਾਅਦ ਜਿਹੜੀ ਅਸੈਸਮੈਂਟ ਮਾਲੀ ਨੁਕਸਾਨ ਦੀ ਉਹ ਚੱਲਦੀ ਰਹੇਗੀ ਔਰ ਬਣਦਾ ਮੁਆਵਜ਼ਾ ਉਹਨਾਂ ਨੂੰ ਦਿੱਤਾ ਜਾਏਗਾ।
ਮੈਡਮ, ਕਾਰਨ ਕੀ ਹੋਇਆ?
ਲਾਸਟ ਕੁਐਸਚਨ ਮੈਮ ਕਿ ਇਹ
ਮਤਲਬ ਅ, ਹਾਦਸੇ ਦਾ ਕਾਰਨ ਕੀ ਸੀ?
ਦੇਖੋ ਜੀ, ਸਾਰਾ ਕੁਝ ਇਨਵੈਸਟੀਗੇਸ਼ਨ ਤੋਂ ਬਾਅਦ ਸਾਹਮਣੇ ਆਏਗਾ, ਲੇਕਿਨ ਜਿਵੇਂ ਤੁਸੀਂ ਦੇਖ ਰਹੇ ਹੋ, ਇਸ ਵੇਲੇ ਇਦਾਂ ਲੱਗਦਾ ਹੈ ਕਿ ਰੋਡ ਐਕਸੀਡੈਂਟ ਕਰਕੇ, ਜਿਹਦੇ ਵਿੱਚ gas tanker ਇਨਵੋਲਵਡ ਸੀ, ਉਹਦੇ ਕਰਕੇ gas ਐਮਿਟ ਹੋਈ ਹੈ।
ਹੂੰ
ਤੇ
ਮੈਮ, ਇੱਕ ਲਾਸਟ ਸਵਾਲ ਹੈ, ਇਹ ਜੋ ਵੀ ਲੋਕ ਸੀਗੇ, ਆਲੇ ਦੁਆਲੇ ਰਹਿੰਦੇ ਪਏ ਸੀਗੇ ਜਾਂ ਇੱਥੋਂ ਸੜਕ ਤੋਂ ਹੀ ਜਿਹੜੇ ਕਿ ਪਾਸ ਔਨ ਕਰਦੇ ਪਏ ਸੀਗੇ, ਇਹ ਕੁਝ ਕਨਫਰਮ ਹੈ ਹਾਲੇ?
Ma'am ma'am
ਦੇਖੋ ਜੀ, ਜਿਸ ਸਮੇਂ ਤੇ ਇਨਸੀਡੈਂਟ ਹੋਇਆ, ਇਦਾਂ ਲੱਗਦਾ ਹੈ ਕਿ ਇੱਥੇ ਦੇ ਰੈਜ਼ੀਡੈਂਟਸ ਹੀ ਨੇ, ਲੇਕਿਨ ਬਾਕੀ ਕੁਝ ਪ੍ਰਵਾਸੀ, ਕੁਝ ਕੁਝ ਤੁਸੀਂ ਦੇਖ ਰਹੇ ਹੋ ਸਾਰਾ ਇੰਡਸਟਰੀ ਦਾ ਏਰੀਆ ਹੈ, ਕੁਝ ਪ੍ਰਵਾਸੀ ਲੋਕ ਵੀ ਸੀਗੇ।
ma'am
ਬਾਕੀ ਮੌਕੇ ਤੇ ਅਜੇ ਇਨਵੈਸਟੀਗੇਸ਼ਨ ਚੱਲ ਰਹੀ, ਉਸ ਤੋਂ ਬਾਅਦ ਤੁਹਾਨੂੰ ਸਾਰੀ ਜਾਣਕਾਰੀ ਦੇ
मैम, बताया जा रहा है कोई सुखा नाम का जो व्यक्ति यहाँ पे रहता था, इलीगल सिलेंडर भर रहा था, तो tanker वहां जा रहा था जो यहाँ पे दे रहा सप्लाई कर रहा।
ਸਾਰਾ ਕੁਝ ਆਫਟਰ ਇਨਵੈਸਟੀਗੇਸ਼ਨ ਤੁਹਾਨੂੰ ਡਿਟੇਲ ਦੇ ਵਿੱਚ ਦੱਸਿਆ ਜਾਏਗਾ।
ਮੈਡਮ, ਥੋੜੇ ਦਿਨ ਪਹਿਲਾਂ ਵੀ ਹੋਏ ਆ ਜੀ।
ਹਾਂਜੀ, ਫਾਇਰ ਆਫੀਸਰ ਆ ਗਏ।
ਥੋੜੇ।
ਲੈਟ ਮਾਰੀ ਭਾਈ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਲੈਟ ਮਾਰਿਓ।
ਇੱਧਰ ਤਾਂ ਨਹੀਂ ਇਹ ਲੈ ਗਏ ਇਹਨਾਂ ਨੂੰ ਤਾਂ ਭੇਜਤਾ ਸੀ ਪਹਿਲਾਂ ਹੀ। ਅੱਛਾ, ਉਹ ਦੋਨ ਤੀਵੀਂ ਆਦਮੀ ਸੀ, ਭੇਜਤੇ ਸੀਗੇ।
ਇਨਵਰਟਰ ਨਾ ਬਈ ਜਾਂਦਾ ਵੇ ਕਿਸੇ ਨੂੰ। ਦੇਖੋ ਕਿੰਨਾ ਨੁਕਸਾਨ ਹੋਇਆ ਹੋਵੇਗਾ ਅੰਦਰ, ਕਾਫੀ ਜ਼ਿਆਦਾ ਖਲਾਰਾ ਹੈ ਜਿਹੜਾ ਟੁ- ਤੋੜ ਭੰਨ, ਮਾਫੀ ਚਾਹੁੰਦਾ, ਕਾਫੀ ਜ਼ਿਆਦਾ।
ਦੋਨੇ ਤੀਵੀਂ ਆਦਮੀ ਸੀਗੇ। ਹੈਲੋ, ਹਾਂਜੀ ਹਾਂਜੀ, ਬਹੁਤ ਮੁਸ਼ਕਲ ਆ ਭਾਜੀ।